ਆਹ ਦੇਖ ਲਓ ਹਰੇ ਦਰੱਖਤ ਬਹੁਤ ਸਾਰੇ, ਕਿੰਨੇ ਦਰੱਖਤ ਸੀਗੇ, ਦੇਖ ਸਕਦੇ ਹੋ ਤੁਸੀਂ ਤਸਵੀਰਾਂ। ਆਹ ਦੇਖ ਲਓ ਤੁਸੀਂ ਤਸਵੀਰਾਂ ਦੇਖ ਲਓ ਵੀ ਹਰੇ ਦਰੱਖਤ ਨੇ, ਬਿਲਕੁਲ ਹਰੇ ਦਰੱਖਤ, ਕਿੰਨੀ ਵੱਡੀ ਤਾਦਾਦ ਦੇ ਵਿੱਚ ਇਹ ਹਰੇ ਦਰੱਖਤ ਵੱਢਤੇ। ਜੇ ਕੋਈ ਵੀ ਵਿਅਕਤੀ ਇੱਥੋਂ ਲੈ ਕੇ ਜਾਂਦਾ ਤਾਂ ਉਹਦੇ ਖਿਲਾਫ ਵੀ ਇਹ ਕਾਰਵਾਈ ਹੈ ਜਿਹੜੀ ਉਹ ਹੋਣੀ ਚਾਹੀਦੀ ਆ। ਇੱਥੋਂ ਇਹ ਦਰੱਖਤ ਜਾਣੇ ਨਹੀਂ ਚਾਹੀਦੇ। ਜੇ ਕੋਈ ਜਾਂਦੇ ਨੇ ਤਾਂ ਵੀਡੀਓ ਸਾਰੀ ਬਣੀ ਹੋਈ ਹੈ ਕਿ ਹੁਣ ਤੁਸੀਂ ਦੇਖ ਸਕਦੇ ਹੋ ਕਿ ਕਿੰਨਾਂ ਵੱਲੋਂ ਇਹ ਵੱਢੇ ਜਾ ਰਹੇ ਨੇਗੇ, ਕਿਹਦੀ ਮਨਜ਼ੂਰੀ ਤਹਿਤ ਵੱਢੇ ਜਾ ਰਹੇ ਨੇ। ਹਰੇ ਭਰੇ ਦਰੱਖਤ ਨੇ ਜਿਹੜੇ ਉਹ ਵੱਢੇ ਜਾ ਰਹੇ ਨੇ।
ਇਹ ਜਿਹੜੀ ਜਨਰਲ ਧਰਮਸ਼ਾਲਾ ਦੇ ਪਿਛਲੇ ਪਾਸੇ ਇੱਕ ਪੈਲਸ ਬਣਿਆ ਹੋਇਆ ਬਹੁਤ ਸਾਲਾਂ ਤੋਂ, ਤੇ ਉਹਦੇ ਵਿੱਚ ਕਾਫੀ ਬੂਟੇ ਲੱਗੇ ਹੋਏ ਸੀਗੇ ਜਿਹੜੇ ਕਿ ਹਰੇ ਭਰੇ ਬੂਟੇ ਨੇ। ਕਿ ਤੁਹਾਨੂੰ ਪਤਾ ਇਸ ਮਹੀਨੇ ਪੰਜਾਬ ਸਰਕਾਰ ਮੁਹਿੰਮ ਵੀ ਚਲਾਉਂਦੀ ਹੈ ਬੂਟੇ ਲਾਉਣ ਦੀ, ਤੇ ਬੂਟੇ ਕਾਫੀ ਲੱਗੇ ਹੋਏ ਸੀਗੇ, ਪੁਰਾਣੇ ਬੂਟੇ ਨੇ ਪੰਦਰਾਂ ਸੋਲਾਂ ਸਾਲ ਦੇ, ਤੇ ਬਹੁਤ ਜ਼ਿਆਦਾ ਸੋਹਣੀ ਸੀ। ਤੁਸੀਂ ਦੇਖ ਵੀ ਲੈ, ਇਹ ਦਰਖਤ ਤਾਂ ਸਰ ਬਣੇ ਹੋਏ ਨੇ, ਤੁਸੀਂ ਮਾੜਾ ਜਿਹਾ ਕੈਮਰਾ ਮਾਰ ਕੇ ਇੱਕ ਵਾਰੀ ਦਿਖਾ ਵੀ ਦਿਓ।
ਇਹ ਦਰੱਖਤ ਬਣ ਗਏ ਸੀ ਇਹ ਪਲ ਕੇ।
ਤੇ ਕਾਫੀ ਵਧੀਆ ਬਿਰਛ ਸੀਗੇ ਬਣੇ ਹੋਏ, ਤੇ ਕਾਫੀ ਪੰਛੀ ਰਹਿੰਦੇ ਸੀ ਇਹਨਾਂ ਦੇ ਉੱਤੇ।
ਹੁਣ ਇਹ ਕਿੰਨੇ ਕੁ ਤਾਦਾਦ ਦੇ ਵਿੱਚ ਵੱਢੇ ਗਏ ਨੇ, ਕਿਹਦੇ ਵੱਲੋਂ ਵੱਢੇ ਗਏ ਨੇ ਇਹ?
ਇਹ ਜਿਹੜੀ ਪੰਚਾਇਤੀ ਜਗ੍ਹਾ ਹੈ ਜੀ, ਇਹ ਪੰਚਾਇਤ ਦੇ ਅੰਡਰ ਹੈ, ਤੇ ਇਹ ਤਾਂ ਹੁਣ ਸਰਪੰਚ ਹੀ ਦੱਸੂਗਾ ਵੀ ਕਿਹਨੂੰ ਵੱਢੇ ਨੇ, ਕਿਹਨੂੰ ਵੇਚੇ ਨੇ ਉਹਨੇ, ਤੇ ਉਹ ਆ ਕੇ ਦੱਸਣਗੇ ਆਪਦਾ ਪੱਖ ਇਹਦੇ ਉੱਤੇ।
ਕੁਛ ਪਿੰਡ ਦੇ ਲੋਕ ਕਹਿ ਰਹੇ ਨੇ ਕਿ ਕਹਿੰਦੇ ਕਿ ਪੰਚਾਇਤ ਦਾ ਕੋਈ ਇਹਦੇ ਵਿੱਚ ਰੋਲ ਨਹੀਂ, ਕਿ ਇੱਕ ਕੋਈ ਕਮੇਟੀ ਬਣੀ ਹੋਈ ਆ ਵੀ ਇਹ ਕਮੇਟੀ ਨੇ ਜਿਹੜਾ ਆਪਦੇ ਤੌਰ 'ਤੇ ਵਢਵਾਏ ਨੇਗੇ ਇਹ, ਕਹਿੰਦੇ ਸਾਨੂੰ ਕਹਿੰਦੇ ਪ੍ਰੋਗਰਾਮ ਕਰਨ 'ਚ ਦਿੱਕਤ ਆਉਂਦੀ ਸੀ।
ਦੇਖੋ, ਪ੍ਰੋਗਰਾਮ ਕਰਨ ਵਾਸਤੇ ਇਧਰਲੇ ਪਾਸੇ ਸ਼ੈੱਡ ਬਣਿਆ ਹੋਇਆ ਬਹੁਤ ਵੱਡਾ ਆ, ਪੰਜ ਦਿਨ ਪਹਿਲਾਂ ਤੀਆਂ ਦਾ ਤਿਉਹਾਰ ਹੋ ਕੇ ਹਟਿਆ, ਇਹਦੇ ਵਿੱਚ ਇੱਥੇ ਤਾਂ ਕੋਈ ਪ੍ਰੋਗਰਾਮ ਨਹੀਂ ਆ ਸਕਦਾ। ਇਹਦੀ ਜਿਹੜੀ ਹਾਲਤ ਹੈਗੀ, ਤੇ ਇਹ ਛਾਂ ਦੇ ਨਾਲ ਬਣੀ ਹੋਈ ਸੀਗੀ, ਇੱਥੇ ਉੱਠਦੇ ਬੈਠਦੇ ਸੀਗੇ ਜਦੋਂ ਕੋਈ ਪ੍ਰੋਗਰਾਮ ਆਉਂਦਾ ਸੀਗਾ। ਤੇ ਇਹੋ ਜਿਹਾ ਤਾਂ ਕੋਈ ਸੀਨ ਨਹੀਂ ਵੀ ਕੋਈ ਕਮੇਟੀ, ਕੋਈ ਕਿਸੇ ਨੂੰ ਕੋਈ ਅਧਿਕਾਰ ਨਹੀਂ ਕੋਈ ਦਰਖਤ ਵੇਚਣ ਦਾ, ਵੀ ਕੋਈ ਕਮੇਟੀ ਕੋਲੇ ਜਾਂ ਕੋਈ ਪੰਚਾਇਤ ਕੋਲੇ ਬਿਨਾਂ ਕਿਸੇ ਕੋਈ ਮਤਾ ਪਾਏ ਤੇ ਬਿਨਾਂ ਬੀਡੀਪੀਓ ਤੇ ਡੀਡੀਪੀਓ ਸਾਹਿਬ ਦੀ ਕੋਈ ਮਨਜ਼ੂਰੀ ਤੋਂ ਬਿਨਾਂ ਜਾਂ ਡੀਐਫਓ ਦੀ ਮਨਜ਼ੂਰੀ ਤੋਂ ਬਿਨਾਂ, ਕੋਈ ਇਹੋ ਜਿਹਾ ਤਾਂ ਕੋਈ ਰੂਲ ਨਹੀਂ ਹੈਗਾ ਪੰਚਾਇਤ ਕੋਲ।
ਬਾਈ ਜੀ ਹਰਾ ਭਰਾ ਦਰੱਖਤ ਵੱਢਣ ਦੀ ਤਾਂ ਮਨਜ਼ੂਰੀ ਵੀ ਨਹੀਂ ਮਿਲਦੀ ਹੈਗੀ।
ਬਿਲਕੁਲ ਉਹ ਤਾਂ ਹੈਗੀ ਹੈ ਜੀ, ਸਭ ਨੂੰ ਪਤਾ ਹੀ ਹੈ। ਪਿਛਲੇ ਸਾਲ ਅਸੀਂ ਸਤਾਰਾਂ ਸੌ ਅਠਾਰਾਂ ਸੌ ਬੂਟਾ ਲਾਇਆ ਸੀ, ਜ਼ਿਲ੍ਹੇ ਦੇ ਵਿੱਚੋਂ ਸਾਡਾ ਪਹਿਲੇ ਨੰਬਰ ਤੇ ਪਿੰਡ ਆਇਆ ਸੀਗਾ। ਇਹ ਵਧਾ ਰਹੀ ਹੈ ਸਾਡੀ ਨਵੀਂ ਪੰਚਾਇਤ, ਹਾਲੇ ਇੱਕ ਸਾਲ ਪੰਚਾਇਤ।
ਤੇ ਬਾਈ ਬਾਡੇ ਲਾ ਸਾਰੀ ਵਰਤੇ।
ਏ ਟੂ ਜ਼ੈਡ ਤੁਸੀਂ ਕੈਮਰਾ ਮਾਰ ਕੇ ਸਰ ਦਿਖਾ ਸਕਦੇ ਹੋ, ਕੋਈ ਬੂਟਾ ਛੱਡਿਆ ਨਹੀਂ ਤੇ ਵੀ ਜੇ ਕੋਈ ਛਾਂ ਵਾਸਤੇ ਇੱਥੇ ਛੱਡਿਆ। ਇਹਦੇ ਨਾਲ ਬਣਿਆ ਹੋਇਆ ਇੱਕ ਆਂਗਣਵਾੜੀ ਸੈਂਟਰ ਵੀ ਹੈ, ਜਿਹਦੇ ਵਿੱਚ ਦਸ ਪੰਦਰਾਂ ਬੱਚੇ ਇੱਥੇ ਡੇਲੀ ਆਉਂਦੇ ਨੇਗੇ ਕਲਾਸਾਂ ਲਾਉਣ ਵਾਸਤੇ, ਤੇ ਉਹ ਉਹਨਾਂ ਵਾਸਤੇ ਛਾਂ ਵਾਸਤੇ ਵੀ ਇੱਕ ਬੂਟਾ ਨਹੀਂ ਇਹਨਾਂ ਨੇ ਛੱਡਿਆ ਹੈਗਾ।
ਬਾਈ ਇਹਦੀ ਕੋਈ ਕੰਪਲੇਂਟ ਕੋਈ ਪ੍ਰਸ਼ਾਸਨ ਲਵੇ ਹੋਈ ਹੈਗੀ?
ਅਸੀਂ ਬੀਡੀਪੀਓ ਸਾਹਿਬ ਨੂੰ ਦੱਸ ਚੁੱਕੇ ਹੈਗੇ ਤੇ ਸੈਕਟਰੀ ਸਾਹਿਬ ਨੂੰ ਦੱਸ ਚੁੱਕੇ ਹੈਗੇ, ਜੰਗਲਾਤ ਮਹਿਕਮੇ ਨੂੰ ਨੋਟਿਸ ਕਰਵਾ ਦਿੱਤਾ ਇਹਦਾ, ਤੇ ਬਾਕੀ ਉਹ ਪ੍ਰਸ਼ਾਸਨ ਨੇ ਆਪਦਾ ਪੱਖ ਰੱਖ ਦੇਣਾ ਵੀ ਕੀ ਹੈ। ਤੇ ਬਾਕੀ ਕਮੇਟੀ ਦਾ ਤਾਂ ਕੋਈ ਹੱਕ ਹੀ ਨਹੀਂ ਇਹਦੇ ਉੱਤੇ। ਕੱਲ੍ਹ ਨੂੰ ਕਮੇਟੀ ਪੰਚਾਇਤ ਕਹੂਗੀ, ਇਹ ਪੰਚਾਇਤ ਦੇ ਅੰਡਰ 'ਚ ਜਗ੍ਹਾ ਆਉਂਦੀ ਹੈ। ਜੇ ਕੱਲ੍ਹ ਨੂੰ ਕਮੇਟੀ ਪੰਚਾਇਤ ਕਹਿੰਦੀ ਹੈ ਵੀ ਇਹਦੇ ਉੱਤੇ ਕਿਸੇ ਦਾ ਹੱਕ ਨਹੀਂ ਹੈਗਾ, ਵੀ ਕਮੇਟੀ, ਫਿਰ ਤਾਂ ਕਮੇਟੀ ਨੂੰ ਇਹੋ ਕਰਦੇ ਸਮਾ ਦੇ ਪੰਚਾਇਤ।
ਬਾਈ ਜੀ ਕੁਛ ਪਿੰਡ ਲੋ ਦੇ ਲੋਕ ਵੀ ਕਹਿ ਸਕਦੇ ਨੇ ਕਿ ਵੀ ਅਸੀਂ ਆਪਦਾ ਪਿੰਡ ਤੌਰ 'ਤੇ ਸਾਨੂੰ ਸਮੱਸਿਆ ਆ ਰਹੀ ਸੀ, ਅਸੀਂ ਪਿੰਡ ਤੌਰ 'ਤੇ ਵਢਵਾਤੇ। ਕੀ ਇਹ ਹੋ ਸਕਦਾ ਪਿੰਡ ਆਪਦੇ ਲੈਵਲ 'ਤੇ ਵਢਵਾ ਸਕਦਾ?
ਬਿਲਕੁਲ ਨਹੀਂ ਵਢਾ ਸਕਦਾ ਜੀ। ਜਿਹੜੇ ਹਰੇ ਭਰੇ ਬੂਟੇ ਨੇ, ਜੇ ਤਾਂ ਇਸ ਵਾਸਤੇ ਕੋਈ ਸਰਕਾਰ ਨੇ ਕੋਈ ਗ੍ਰਾਂਟ ਇਸ਼ੂ ਕੀਤੀ ਹੈ, ਫਿਰ ਇਹਨੂੰ ਕੋਈ ਯਾਨੀ ਕਿ ਆਪਣੇ ਭਾਈਚਾਰੇ ਤੌਰ ਤੇ, ਹਾਂ, ਜੇ ਕੋਈ ਪੈਸਾ ਪਿਆ ਇਹਦਾ ਵੀ ਅਸੀਂ ਕੋਈ ਗਲਤ ਫਜ਼ੂਲੀ ਕਰਦੇ ਆਂਗੇ, ਕੋਈ ਦਿੱਕਤ ਉਡਾਉਂਦੇ ਹੈਗੇ, ਫਿਰ ਅਸੀਂ ਸਾਨੂੰ ਅਗਲਾ ਕਹਿ ਸਕਦਾ ਹੈਗਾ।
ਬਿਲਡਿੰਗ ਬਣਾਉਣ 'ਚ ਡਿੱਕਾ ਲੱਗਦਾ ਕੋਈ? ਹਾਂ,
ਇੱਥੇ ਤਾਂ ਕੋਈ ਦਿੱਕਤ ਨਹੀਂ, ਆਲਰੇਡੀ ਇੱਥੇ ਪਹਿਲਾਂ ਬਣੀ ਹੋਈ ਹੈ, ਪੈਲਸ ਬਣੀ ਹੋਈ ਹੈ, ਥਾਈ ਬਣੀ ਹੋਈ ਹੈ, ਸਾਰਾ ਕੁਝ ਇੱਥੇ ਆਲਰੇਡੀ ਹੈਗਾ ਹੈਗਾ। ਇਹ ਤਾਂ ਹੁਣ ਆਪਾਂ ਇਹ ਕਹਿ ਸਕਦਾ ਵੀ ਇਹ ਤਾਂ ਖਾਣ ਵਾਸਤੇ ਵੇਚੇ ਜਾ ਸਕਦੇ ਨੇ ਦਰਖਤ।
ਕੀ ਮੰਗ ਕਰਦੇ ਹੋ?
ਅਸੀਂ ਪ੍ਰਸ਼ਾਸਨ ਤੋਂ ਬਸ ਇਹੀ ਮੰਗ ਕਰਦੇ ਹਾਂ ਵੀ ਬਣਦੀ ਕਾਨੂੰਨੀ ਕਾਰਵਾਈ ਦਿੱਤੀ ਜਾਵੇ ਜਿਹੜੇ ਦੋਸ਼ੀ ਨੇਗੇ, ਤੇ ਸਰਕਾਰ ਬੂਟੇ ਲਾਉਣ ਦੇ ਵਿੱਚ ਬੜੀ ਅਹਿਮ ਰੋਲ ਨਿਭਾ ਰਹੀ ਹੈ, ਤੇ ਹੁਣ ਇਹ ਸਾਡੇ ਪਲੇ ਪਲਾਏ ਬੂਟੇ ਵੱਢ ਚੁੱਕੇ ਨੇਗੇ। ਪ੍ਰਸ਼ਾਸਨ ਤੋਂ ਇਹ ਮੰਗ ਕਰਦੇ ਹਾਂ ਵੀ ਜਿਹੜੇ ਵੀ ਇਹਦੇ ਵਿੱਚ ਦੋਸ਼ੀ ਪਾਇਆ ਜਾਂਦਾ ਉਹਨਾਂ ਦੇ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ। ਕੋਈ ਕਮੇਟੀ ਕਮੂਟੀ ਦਾ ਇਹਦੇ ਵਿੱਚ ਕੋਈ ਰੋਲ ਨਹੀਂ ਹੈਗਾ ਸਾਰਾ। ਤੇ ਇਹ ਬਸ ਅਸੀਂ ਤਾਂ ਪ੍ਰਸ਼ਾਸਨ ਤੇ ਸਰਕਾਰ ਨੂੰ ਇਹੀ ਬੇਨਤੀ ਕਰ ਰਹੇ ਹਾਂ, ਜੋ ਵੀ ਕਾਰਵਾਈ ਬਣਦੀ ਹੈ, ਜੋ ਵੀ ਇਹਦੇ ਵਿੱਚ ਦੋਸ਼ੀ ਪਾਇਆ ਜਾਂਦਾ ਹੈ, ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ।
ਆਹ ਗੱਲ ਕੀ ਹੈ, ਅਸੀਂ ਨੇ ਇਹਨਾਂ ਨੇ ਕਮੇਟੀ ਵਾਲਿਆਂ ਨੇ ਦਰਖਤ ਵੇਚੇ ਨੇ, ਅਸੀਂ ਨੇ ਖਰੀਦ ਲਏ ਤੇ ਅਸੀਂ ਨੇ ਵੱਢ ਲਏ।
ਹਾਂਜੀ, ਅੱਛਾ,
ਹੁਣ ਸਾਨੂੰ ਮਹਿਕਮੇ ਵਾਲੇ ਰੋਕ ਗਏ, ਅਸੀਂ ਰੁਕ ਗਏ ਬਸ।
ਕਿਹੜੀ ਕਮੇਟੀ ਸੀਗੀ ਇਹ?
ਕਮੇਟੀ ਪਿੰਡ ਦੀ ਉਹ ਹੈ, ਹਾਂ, ਜਿਹੜੀ ਇਹਦੀ ਸ- ਅਹ ਹਥਾਈ ਦੀ।
ਪਿੰਡ ਦੀ ਕਮੇਟੀ ਬਣੀ ਹੋਈ ਸਟੈਟੀ ਹੈ ਇਹ? ਚਾਹੀਦੀ ਸਟੈਟੀ ਹੈ।
ਹਾਂ,
ਇਹ ਕੌਣ ਰੋਕ ਗਿਆ ਬਈ ਤੁਹਾਨੂੰ ਇਹ?
ਸਾਨੂੰ ਇਹ ਬਈ ਇਹਨਾਂ ਨੇ ਸਰਪੰਚ ਨੇ ਰੋਕਿਆ, ਪੰਚਾਇਤ ਵਾਲਿਆਂ ਨੇ।
ਪੰਚਾਇਤ ਵਾਲੇ ਰੋਕ।
ਹਾਂ,
ਕਿੰਨੇ ਦਰਖਤ ਬਾਈ ਹੁਣ ਤੱਕ ਤੁਸੀਂ ਇਹ ਪੱਟ ਲਏ ਸੀਗੇ ਇਹ ਵਿੱਚੋਂ?
ਇਹ ਬਾਈ ਬਾਰਾਂ ਤੇਰਾਂ ਨਗ ਨੇ ਜਿਹੜੇ ਪੱਟੇ ਨੇ ਅਸੀਂ ਨੇ, ਸਫੈਦੇ ਨੇ, ਡੇਕਾਂ ਡੁੱਕਾਂ ਜਿਹੀਆਂ ਨੇ, ਘੌਸਰੀਆਂ ਬਸ।
ਕੀ ਕੀ ਆਈਟਮ ਕੀ ਬਾਈ? ਇਹ ਤਾਂ ਹਰੇ ਪਏ ਨੇ ਸਾਰੇ।
ਫਿਰ ਹਰੇ ਤਾਂ ਹੁਣ ਅਸੀਂ ਤਾਂ ਬਾੜ ਕਰਦੇ ਹਾਂ ਜੀ, ਤੇ ਲੱਕੜ ਵੱਢਦੇ ਹਾਂ।
ਹਾਂ
ਸਾਨੂੰ ਤਾਂ ਹੁਣ ਮੁੱਲ ਲਏ ਨੇ, ਸਾਨੂੰ ਕੋਈ ਪਤਾ ਨਹੀਂ ਵੀ ਕੀ ਗੱਲਬਾਤ ਹੈਗੀ।
ਬਾਈ, ਤੁਸੀਂ ਕੋਈ ਐ ਨਹੀਂ ਦੇਖਦੇ ਕਿ ਵੀ ਤੁਹਾਡੇ ਕੋਲ ਕੋਈ ਵੱਢਣ ਵਾਸਤੇ ਵੀ ਜਿਹੜੇ ਬੰਦੇ ਵੇਚਦੇ ਨੇ ਉਹਨਾਂ ਨੂੰ ਤੁਸੀਂ ਪੁੱਛਿਆ ਨਹੀਂ ਵੀ ਭਾਈ ਤੁਹਾਡੇ ਕੋਲ ਮਨਜ਼ੂਰੀ ਹੈਗੀ ਕੋਈ?
ਹਾਂ, ਨਹੀਂ, ਅਸੀਂ ਨਹੀਂ ਪੁੱਛਿਆ ਜੀ, ਇਹ ਅਸੀਂ ਨਹੀਂ ਪੁੱਛਿਆ।
ਤੁਸੀਂ ਪੁੱਛਿਆ। ਹੁਣ ਉਹ ਕੀ ਕਹਿੰਦੇ ਨੇ ਬੰਦੇ ਜਿਨ੍ਹਾਂ ਨੇ ਤੁਹਾਨੂੰ ਵੇਚਣ ਵਾਸਤੇ?
ਉਹ ਕਹਿੰਦੇ ਹਟ ਜਾਓ ਬਾਈ।
ਅੱਛਾ, ਕੀ ਰੇਟ ਦਾ ਸੌਦਾ ਹੋਇਆ ਸੀ ਬਾਈ ਇਹਦੇ ਨਾਲ ਤੁਹਾਡਾ?
ਹਾਂ, ਅਸੀਂ ਹਟ ਗਏ। ਇਹਦਾ ਜੀ ਦੋ ਵਾਰੀ ਹੋਇਆ ਸੀ, ਇੱਕ ਤਾਂ ਆਹ ਹੋਇਆ ਸੀ ਸਫੈਦਿਆਂ ਸਫੂਦਿਆਂ ਦਾ ਸਾਢੇ ਅਠਾਰਾਂ ਹਜ਼ਾਰ ਦਾ ਹੋਇਆ ਸੀ। ਉਸ ਤੋਂ ਬਾਅਦ ਅਸੀਂ ਆਹ ਦੂਆ ਲੈ ਲਿਆ ਸੀ ਇੱਕ ਵਾਰ ਜਿਹਾ, ਇਹ ਲੈ ਲਿਆ ਸੀ ਨੇ ਸੱਤ ਹਜ਼ਾਰ ਦਾ।
ਅੱਛਾ, ਕਿਹੜੇ ਕਿਹੜੇ ਬੰਦੇ ਨੇ ਸੌਦਾ ਕਰਿਆ ਤੁਹਾਡੇ ਨਾਲ ਬਾਈ?
ਇਹਦਾ ਕਮੇਟੀ ਵਾਲੇ ਨੇ ਦੋ ਤਿੰਨ ਬੰਦੇ ਨੇ, ਹੁਣ ਇਹ ਤਾਂ ਉਹ ਕਈ ਜਣੇ ਦੇ ਹੁਣ ਵਿੱਚ ਬੰਦੇ ਹੋਰ ਵੀ ਤੇ ਵਿੱਚੋਂ ਵੀ।
ਹੁਣ ਤੁਸੀਂ ਐਂ ਜਾ ਰਹੇ ਹੋ ਫਿਰ, ਲੈ ਕੇ ਨਹੀਂ ਜਾ ਰਹੇ?
ਅਸੀਂ ਕੁਛ ਨਹੀਂ ਲੈ ਕੇ ਜਾ ਰਹੇ, ਅਸੀਂ ਆਪਦਾ ਇਹ ਸਾਨੂੰ ਰੋਕ ਗਏ, ਅਸੀਂ ਆਪਦਾ ਸਮਾਨ ਲੈ ਕੇ ਜਿਹੜਾ ਸੰਦ ਸੰਦ ਜਿਹੜੇ ਸਾਡਾ ਵੱਢਣ ਵਾਲਾ ਉਹ ਲੈ ਗਏ ਸੀ ਕੱਟ।
ਮੈਨੂੰ ਕੱਲ੍ਹ ਪਤਾ ਲੱਗਿਆ ਸੀ, ਅਸੀਂ ਪ੍ਰਸ਼ਾਸਨ ਨੂੰ ਵੀ ਦੇਤਾ ਅਤੇ ਉੱਥੇ ਕਮੇਟੀ ਹੈ ਜੀ, ਪੰਦਰਾਂ ਵੀਹ ਸਾਲ ਤੋਂ ਉਹੀ ਉੱਥੇ ਕੰਮ ਕਰ ਰਹੀ ਹੈ ਅਤੇ ਉਹ ਦਸ ਪੰਦਰਾਂ ਜਣੇ ਨੇ ਅਤੇ ਉਹਨਾਂ ਦੇ ਉਹਨਾਂ ਦਾ ਉੱਥੇ ਪਹਿਲਾਂ ਹਥਾਈ ਪਾਈ ਹੋਈ ਆ ਆਪਣੇ ਪਿੰਡ 'ਚੋਂ ਪੈਸੇ ਇਕੱਠੇ ਕਰਕੇ, ਉਹ ਜਗ੍ਹਾ 'ਚ ਦਰੱਖਤ ਦੇ ਜੀ, ਉਹ ਉਹਨਾਂ ਨੇ ਕਟਾ ਲਏ ਜੀ। ਅਤੇ ਮੈਂ ਜਾ ਕੇ ਜਦੋਂ ਮੈਨੂੰ ਪਤਾ ਲੱਗਿਆ ਜੀ, ਮੈਂ ਜਾ ਕੇ ਰੋਕਤੇ ਵੀ ਹਾਲੇ ਵੇਚੋ ਨਾ ਆਪਾਂ, ਅਤੇ ਪ੍ਰਸ਼ਾਸਨ ਨੂੰ ਅਸੀਂ ਮੈਂ ਸੂਚਿਤ ਕਰਤਾ ਸੀ।
ਇਹ ਜਿਹੜਾ ਕਟਾਈ ਵਾਲੇ ਬੰਦੇ ਨੇ ਜੀ, ਉਹ ਕਹਿੰਦੇ ਨੇ ਕਿ ਪੱਚੀ ਹਜ਼ਾਰ ਦੇ ਵਿੱਚ ਇਹ ਦਰਖਤ ਸਾਨੂੰ ਵੇਚੇ ਗਏ ਸੀ।
ਅੱਛਾ ਜੀ, ਉਹ ਉਹਨਾਂ ਨੂੰ ਜਾਂ ਕਮੇਟੀ ਨੂੰ ਪਤਾ ਜੀ ਜਾਂ ਕਟਾਈ ਵਾਲੇ ਨੂੰ ਪਤਾ, ਉਹਦੇ ਨਾਲ ਸਾਨੂੰ ਕੋਈ ਪਤਾ ਨਹੀਂ ਉਸ ਬਾਰੇ।
ਹਾਂਜੀ ਸਰਪੰਚ ਸਾਹਿਬ, ਕਿੰਨੇ ਦਿਨਾਂ 'ਚ ਦਰਖਤ ਕੱਟੇ ਗਏ ਨੇ ਜੀ?
ਇਹ ਕਮ ਸੇ ਕਮ ਦੋ ਦਿਨਾਂ 'ਚ ਇਕੱਠੇ ਗਏ ਨੇ ਜੀ।
ਮੈਂ ਪਤਾ ਲੱਗ ਰਿਹਾ ਵੱਧ ਲੱਗੇ ਨੇ ਦਿਨ ਜੀ।
ਨਹੀਂ, ਮੈਨੂੰ ਮੈਨੂੰ ਇਹਨਾਂ ਦਾ ਕੱਲ੍ਹ ਪਤਾ ਲੱਗਿਆ ਜੀ, ਮੈਂ ਗਿਆ ਹੋਇਆ ਸੀ ਅਤੇ ਮੈਨੂੰ ਪਤਾ ਲੱਗਿਆ, ਮੈਂ ਗਿਆਰਾਂ ਵਜੇ ਉਹਨਾਂ ਨੂੰ ਜਾ ਕੇ ਰੋਕਤਾ ਵੀ ਦਰੱਖਤ ਕੱਟਣ ਤੋਂ ਵੀ ਹਲੇ ਚੱਕਣੇ ਨਹੀਂ। ਅਤੇ ਉਦੋਂ ਪਹਿਲਾਂ ਮੈਨੂੰ ਕੋਈ ਪਤਾ ਨਹੀਂ, ਮੈਨੂੰ ਪਿੰਡ ਦੇ ਵਿੱਚ ਹੀ ਮੋਹਤਬਰ ਬੰਦਿਆਂ ਤੋਂ ਪਤਾ ਲੱਗਿਆ ਸੀ ਵੀ ਆਪਣੀ ਹਥਾਈ ਦੇ ਵਿੱਚੋਂ, ਕਮਿਊਨਿਟੀ ਸੈਂਟਰ ਦੇ ਵਿੱਚੋਂ ਦਰੱਖਤ ਪੱਟੇ ਜਾ ਰਹੇ।
ਕੀ ਲੱਗਦਾ ਜੀ, ਇੱਕ ਪਾਸੇ ਸਰਕਾਰ ਤੇ ਸਮਾਜ ਸੇਵੀ ਸੰਸਥਾਵਾਂ ਬਹੁਤ ਸਾਰੇ ਦਰਖਤ ਲਾ ਰਹੀਆਂ ਨੇਗੀਆਂ, ਦੂਸਰੇ ਪਾਸੇ ਹਰੇ ਭਰੇ ਉੱਚੇ ਲੰਮੇ ਦਰਖਤ ਕੱਟੇ ਜਾ ਰਹੇ ਨੇ, ਕਿਸ ਤਰ੍ਹਾਂ ਦੇਖਦੇ ਹੋ?
ਉਹ ਉਹ ਜਿਹੜੀ ਕਮੇਟੀ ਹੈ ਜੀ, ਉੱਥੇ ਕੋਈ ਸ਼ੈੱਡ ਬਣਾਉਣਾ ਚਾਹੁੰਦੀ ਹੈ, ਉੱਥੇ ਸ਼ੈੱਡ ਨਹੀਂ ਹੈ, ਉੱਥੇ ਗਰੀਬ ਜਨਤਾ ਭੋਗ ਪਾਉਂਦੀ ਹੈ ਤੇ ਭੋਗ ਪਾਉਣ ਵਾਸਤੇ ਸ਼ੈੱਡ ਤਾਂ ਹੈਗਾ, ਪਰ ਜੋ ਖਾਣਾ ਬਣਦਾ ਉੱਥੇ ਕੋਈ ਸ਼ੈੱਡ ਨਹੀਂ ਹੈ, ਜਗ੍ਹਾ ਕਮ ਹੈ। ਉਹਦੇ ਕਾਰਨ ਕਮੇਟੀ ਨੇ ਕੋਈ ਬਣਾਇਆ ਹੋਣਾ ਆਪਣਾ, ਪੱਚੀ ਸਾਲ ਤੋਂ ਉਹੀ ਕਮੇਟੀ ਕੰਮ ਕਰ ਰਹੀ ਹੈ ਜੀ। ਸਾਡਾ ਉਹਦੇ ਵਿੱਚ ਕੋਈ ਲੈਣਾ ਦੇਣਾ ਨਹੀਂ ਪੰਚਾਇਤ ਦਾ।
ਇੱਕ ਕੋਈ ਮਨਜ਼ੂਰੀ ਵਗੈਰਾ ਹੈਗੀ ਸੀ ਇਹਦੇ ਕੋਲ ਕੱਟਣ ਦੀ?
ਉਹਨਾਂ ਕੋਲ ਉਹਨਾਂ ਕੋਲ ਪਤਾ ਨਹੀਂ, ਸਾਡੇ ਵੱਲੋਂ ਉਹਨਾਂ ਨੇ ਕੋਈ ਮਨਜ਼ੂਰੀ ਨਹੀਂ ਲਈ।
ਇਹ ਜੀ ਜਦ ਸਾਡਾ ਕੋਈ ਉਰੇ ਪ੍ਰੋਗਰਾਮ ਹੁੰਦਾ ਹੈਗਾ ਮਰਗਤ ਦਾ, ਸਾਨੂੰ ਉਹ ਟੈਂਟ ਲਾਉਣ ਵਾਸਤੇ, ਲੰਗਰ ਵਾਸਤੇ ਬਹੁਤ ਦਿੱਕਤ ਲਾਉਂਦੇ ਵਿਚਾਲੇ ਤੇ। ਉਹਦੇ ਵਾਸਤੇ ਅਸੀਂ ਪਿੰਡ ਵੱਲੋਂ ਸ- ਕਮੇਟੀ ਹੈਗੀ, ਪਿੰਡ ਵੱਲੋਂ ਵੱਢੇ ਨੇ, ਕੋਈ ਪੰਚਾਇਤ ਨੇ ਨਹੀਂ ਵੱਢੇ ਹੈਗੇ। ਪਹਿਲਾਂ ਵੀ ਪਿੰਡ ਵੱਲ ਦੀ ਉਹ ਕਮੇਟੀ ਹੈ, ਇੱਥੇ ਸਮਰਾਉਂਦੀ ਟੂਟੀਆਂ ਟਾਟੀਆਂ, ਜਿਹੜੀ ਮੋਟਰਾਂ ਉਹ ਪਿੰਡੇ ਸਮਰਾਉਂਦਾ।
ਇਹਦੇ ਵਿੱਚ ਪੰਚਾਇਤ ਦਾ ਕੋਈ ਰੋਲ?
ਕੋਈ ਪੰਚਾਇਤ ਦਾ ਰੋਲ ਨਹੀਂ ਹੈਗਾ। ਇਹ ਪੱਖੇ ਲਾਉਣੇ ਨੇ ਵੀ ਚਲ ਨਾਲੇ ਸ਼ੈੱਡ 'ਚ ਪੱਖੇ ਲਾ ਦਾਂਗੇ, ਇਹ ਦਿੱਕਤ ਲਾਉਂਦੇ ਤੇ ਉੱਥੇ ਟੈਂਟ ਟੈਂਟ ਇਹ ਧਰਮਸ਼ਾਲਾ ਜੀ ਥਾਈ ਹੈ ਜੀ ਸਾਡੀ, ਬਾਸ਼ ਪਾ ਕੇ ਅਸੀਂ ਨੇ ਥਾਈ ਇਹ ਕਰੀ ਹੈ।
ਹੂੰ ਕਮੇਟੀ ਕਿਸ ਚੀਜ਼ ਦੀ ਬਣੀ ਹੋਈ ਹੈ ਜੀ? ਠੀਕ ਹੈ ਜੀ, ਉਹਦੀ ਕਮੇਟੀ ਬਣੀ ਹੋਈ ਹੈ ਜੀ।
ਹਾਂ।
ਤੇ ਕਮੇਟੀ ਵੱਲੋਂ ਕੋਈ ਮਨਜ਼ੂਰੀ ਲਈ ਹੈ ਜੀ ਇਹਦੀ ਦਰਖਤ ਵੱਢਣ ਦੀ?
ਨਾ ਨਾ ਜੀ, ਕੋਈ ਮਨਜ਼ੂਰੀ ਨਹੀਂ ਲਈ।
ਹੁਣ ਮਹਿਕਮੇ ਦੇ ਅਫਸਰ ਆਏ ਸੀਗੇ ਜੀ, ਉਹ ਰੋਕ ਗਏ, ਕਹਿੰਦੇ ਵੀ ਇਹ ਵੀ ਮੰਨ ਲਓ ਇੱਥੇ ਬੰਦ ਕਰ ਦਿਓ ਕੰਮ।
ਚਲੋ ਜੀ, ਇਹਦਾ ਬੰਦ ਤਾਂ ਕਰ ਦਾਂਗੇ, ਪਰ ਇਹ 'ਚ ਪੰਚਾਇਤ ਦਾ ਕੋਈ ਤੇ ਰੋਲ ਨਹੀਂ। ਨਾ ਇਹ ਪੰਚਾਇਤ ਨੇ ਲਾਏ ਨੇ, ਨਾ ਪੰਚਾਇਤ ਨੇ ਇਹ ਬਣਾਏ ਨੇ, ਇਹ ਅਸੀਂ ਉਹ ਲਾਏ ਤੇ ਕਮੇਟੀ ਵਾਲਿਆਂ ਨੇ ਪਿੰਡ ਵੱਲੋਂ ਪਿੰਡ ਵੱਲੋਂ ਸਾਨੂੰ ਦਿੱਕਤ ਲਾਉਂਦੀ ਤੇ ਅਸੀਂ ਪਟਾ ਕੇ ਵੀ ਪੱਖੇ ਲਾ ਦਾਂਗੇ।
ਦਰਖਤ ਕਹਿੰਦੇ ਜੀ ਬਹੁਤ ਵੱਡੇ ਵੱਡੇ ਹਰੇ ਦਰਖਤ ਸੀ ਇਹ।
ਨਾ ਜੀ, ਉਹ ਤਾਂ ਡੇਕਾ ਗੁੱਲਤੀ ਟੁੱਟੀਆਂ ਹੋਈਆਂ ਤੇ ਇੱਕ ਸਫੈਦਾ ਸੀ।
ਹੂੰ
ਦੇਖੋ ਜੀ, ਐਂ ਤਾਂ ਹੁਣ ਪਹਿਲਾਂ ਵੀ ਕਈ ਗੇਲ ਉਹ ਕਰਿਆ, ਕਿਹੜਾ ਪਤਾ ਸੀ।
ਹੂੰ
ਪਹਿਲਾਂ ਡੇਰਾ ਜੀ ਸਾਡੇ ਉੱਥੇ ਛੇ ਛੇ ਲੱਖ ਦੇ ਸਫੈਦੇ ਵੇਚਦੇ ਨੇ, ਉਹ ਵੀ ਕਮੇਟੀ
ਕੋਈ ਅਧਿਕਾਰੀ ਆਇਆ ਸੀ ਤੁਹਾਡੇ ਨਾਲ ਗੱਲਬਾਤ ਕਰਕੇ ਗਏ ਨੇ ਹੁਣ ਉਹ?
ਸੈਕਟਰੀ ਆਇਆ ਦੀ ਜੀ, ਉਹ ਕਹਿੰਦਾ ਵੀ ਇਹ ਚੁਕਾਇਓ ਨਾ, ਰੋਕ ਦੋ।
ਹੂੰ।
ਅਸੀਂ ਕਿਹਾ ਜੀ ਠੀਕ ਹੈ, ਵੀ ਇਹਦਾ ਅਸੀਂ ਤਾਂ ਅੱਡੇ ਦੇ ਵਾਸਤੇ ਲਾਏ ਨੇ, ਸਾਨੂੰ ਦਿੱਕਤ ਲਾਉਣ ਤੇ ਸਾਡੀ ਧਰਮਸ਼ਾਲਾ ਅਸੀਂ ਬਾਦਸ਼ਾਹ ਪਾ ਕੇ ਪਿੰਡ ਵੱਲੋਂ ਬਣਾਈ ਹੋਈ ਹੈ।